ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਪੰਜਾਬ ਦੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਚੋਰ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਚੋ/ਰਾਂ ਦੇ ਹੌਸਲੇ ਇਸ ਹੱਦ ਤੱਕ ਬੁਲੰਦ ਨੇ ਕਿ ਲੋਕਾਂ ਨੂੰ ਚੈਨ ਦੀ ਨੀਂਦ ਸੌਣਾ ਵੀ ਦੁਸ਼ਵਾਰ ਹੋਇਆ ਪਿਆ ਹੈ। ਬੀਤੇ ਕੱਲ ਅਜਿਹੀ ਇੱਕ ਘਟਨਾ ਪਟਿਆਲਾ ਦੇ ਸੱਤਿਆ ਐਨਕਲੇਵ ਵਿੱਚ ਵਾਪਰੀ ਹੈ, ਜਿਹੜਾ ਕਿ ਮਹਿੰਦਰਾ ਕਾਲਜ ਦੇ ਨੇੜੇ ਪੈਂਦਾ ਹੈ, ਜਿੱਥੇ ਕਿ ਇੱਕ ਪਰਿਵਾਰ ਦੇ ਮੈਂਬਰ ਏਸੀ ਦੀ ਠੰਡੀ ਹਵਾ ਦੇ ਵਿੱਚ ਸੌਂ ਰਹੇ ਸਨ, ਪਰੰਤੂ ਜਦੋਂ ਅਚਾਨਕ ਹੀ ਏਸੀ ਚੱਲਣ ਦੇ ਬਾਵਜੂਦ ਵੀ ਗਰਮੀ ਲੱਗਣ ਲੱਗੀ ਤਾਂ ਪਰਿਵਾਰ ਨੇ ਉੱਠ ਕੇ ਦੇਖਿਆ ਤਾਂ ਜੋ ਸਾਹਮਣੇ ਆਇਆ ਦੇਖ ਕੇ ਉਹਨਾਂ ਦੇ ਹੋਸ਼ ਹੀ ਉੱਡ ਗਏ। ਇੱਥੇ ਪਰਿਵਾਰ ਨੇ ਦੇਖਿਆ ਕਿ ਏਸੀ ਦੇ ਤਾਂਬੇ ਦੀਆਂ ਪਾਈਪ ਹੀ ਨਹੀਂ ਹਨ, ਜਿਹੜੇ ਕਿ ਚੋਰ ਚੋਰੀ ਕਰਕੇ ਲੈ ਗਏ। ਜੇਕਰ ਏਸੀ ਬੰਦ ਨਾ ਹੁੰਦਾ ਤਾਂ ਪਰਿਵਾਰ ਨੂੰ ਪਤਾ ਹੀ ਨਹੀਂ ਸੀ ਲੱਗਣਾ ਕਿ ਘਰ ਦੇ ਵਿੱਚ ਚੋਰੀ ਹੋਈ ਹੈ। ਬਾਅਦ ਦੇ ਵਿੱਚ ਇਹ ਵੀ ਗੱਲ ਪਤਾ ਲੱਗੀ ਕਿ ਇਹਨਾਂ ਚੋਰਾਂ ਦੇ ਵੱਲੋਂ ਲਗਭਗ 10 ਏਸੀਜ਼ ਦੇ ਤਾਂਬੇ ਦੀਆਂ ਪਾਈਪਾਂ ਚੋਰੀ ਕੀਤੀਆਂ ਗਈਆਂ ਨੇ। ਸਾਰੇ ਹੀ ਘਰਾਂ ਦੀਆਂ ਛੱਤਾਂ ਤੋਂ, ਬਾਹਰੀ ਯੂਨਿਟਾਂ ਤੋਂ ਤਾਂਬੇ ਦੀਆਂ ਪਾਈਪਾਂ ਇਹਨਾਂ ਚੋਰਾਂ ਦੁਆਰਾ ਕੱਟੀਆਂ ਗਈਆਂ ਨੇ। ਇਲਾਕੇ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਕਿ ਚੋਰੀਆਂ ਇਸ ਹੱਦ ਤੱਕ ਹੋਣ ਲੱਗ ਪਈਆਂ ਨੇ ਕਿ ਏਸੀਜ਼ ਦੀਆਂ ਪਾਈਪਾਂ ਤੱਕ ਹੁਣ ਕੱਟੀਆਂ ਜਾਣ ਲੱਗ ਪਈਆਂ ਨੇ। ਹੁਣ ਇਲਾਕੇ ਦੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਸਥਾਨਕ ਨਿਵਾਸੀਆਂ ਦੇ ਲਈ ਗਹਿਰੀ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ।
ਜੈ ਸ਼੍ਰੀ ਰਾਮ ਜੀ। ਬਹੁਤ ਹੀ ਮਾੜਾ ਹਾਲ ਜਿਹੜਾ ਪਟਿਆਲੇ ਦਾ ਹੋਇਆ ਹੋਇਆ ਹੈ। ਘਰ 'ਚ ਰਹਿਣਾ ਵੀ ਜਿਹੜਾ ਹੈ ਅਸੁਰੱਖਿਅਤ ਹੋ ਗਿਆ। ਕੱਲ ਦਿਨ ਦਿਹਾੜੇ 7 ਜੁਲਾਈ 8:45 ਸਵੇਰੇ ਇੱਕ ਚੋਰ ਸੱਤਿਆ ਐਨਕਲੇਵ ਨੇੜੇ ਮਹਿੰਦਰਾ ਕਾਲਜ ਉਰੇ ਆਂਦਾ ਜੀ। ਚਾਰ ਤੋਂ ਪੰਜ ਘਰਾਂ ਦੇ ਵਿੱਚ ਉਹ ਪਾਈਪਾਂ, ਜਿਹੜੀਆਂ ਏਸੀ ਦੀਆਂ ਪਾਈਪਾਂ ਹੁੰਦੀਆਂ, ਕੋਪਰ ਪਾਈਪਾਂ, ਉਹ ਕੱਢ ਕੇ ਲੈ ਗਿਆ। ਤੇ ਤੁਸੀਂ ਇਹ ਦੇਖੋ, ਬੜੇ ਆਰਾਮ ਨਾਲ ਉਹ ਆਇਆ, ਬੜੇ ਆਰਾਮ ਨਾਲ ਚੋਰੀ ਕੀਤੀ ਤੇ ਬੜੇ ਆਰਾਮ ਨਾਲ ਉਹ ਸਮਾਨ ਚੱਕ ਕੇ ਚਲਾ ਗਿਆ। ਇਹ ਤਾਂ ਤਾਂ ਪਤਾ ਚੱਲਿਆ ਲੋਕਾਂ ਦੇ ਸਭ ਦੇ ਉਰੇ ਸੱਤਿਆ ਐਨਕਲੇਵ ਦੇ ਏਸੀ ਹੈਗੇ ਜਿਹੜੇ ਬੰਦ ਹੋ ਗਏ। ਸੋਏ ਤਾਂ ਸਾਰੇ ਐ ਲਾਓ ਜੀ ਠੰਡ 'ਚ ਸੀਗੇ, ਜਦ ਉੱਠੇ ਤਾਂ ਗਰਮੀ 'ਚ ਉੱਠੇ। ਬਹੁਤ ਹੀ ਜਿਹੜਾ ਮਾੜਾ ਹਾਲ ਹੈ ਪਟਿਆਲੇ ਦਾ ਹੋਇਆ ਹੋਇਆ ਹੈ। ਘਰ ਦੇ ਵਿੱਚ ਰਹਿਣਾ ਅਸੁਰੱਖਿਅਤ ਹੋ ਗਿਆ ਹੈ। ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਮੈਨੂੰ ਥ੍ਰੈਟ ਕਾਲ ਹੈ। ਉਸ ਤੋਂ ਇਲਾਵਾ ਵੀ ਤੁਸੀਂ ਦੇਖੋ ਕਿ ਚੋਰ ਜੇ ਆਸਾਨੀ ਨਾਲ ਵੜ ਸਕਦਾ ਤਾਂ ਕੋਈ ਵੀ ਬੰਦਾ ਕਲੋਨੀ ਦੇ ਵਿੱਚ ਵੜ ਕੇ ਕੋਈ ਵੀ ਵਾਰਦਾਤ ਕਰ ਸਕਦਾ ਹੈ। ਤਾਂ ਪਟਿਆਲਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਘਟਨਾ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਘਟਨਾ ਹੈ ਦਿਨ ਪ੍ਰਤੀ ਦਿਨ ਜਿਹੜੀ ਇਹ ਘਟਨਾ ਵੱਧਦੀ ਜਾ ਰਹੀ ਹੈ।
ਸਾਨੂੰ ਡੇਟ ਲਵਾਉਣ ਦੀ
ਪਿਛਲੇ ਦਿਨਾਂ 'ਚ ਭੂਤਨਾਥ ਮੰਦਿਰ ਦੇ ਵਿੱਚ ਵੀ ਇਹੀ ਸੇਮ ਕੰਮ ਜਿਹੜਾ ਹੋਇਆ ਸੀ, ਉੱਥੇ ਵੀ ਚੋਰ ਫੜੇ ਗਏ। ਤੇ ਸਭ ਤੋਂ ਬੜੀ ਗੱਲ, ਜਿਹੜੇ ਚੋਰ ਚੋਰੀਆਂ ਕਰਕੇ ਜਿਨ੍ਹਾਂ ਨੂੰ ਸਮਾਨ ਵੇਚਦੇ ਨੇ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।
ਸਾਨੂੰ ਡੇਟ ਲਵਾਉਣ ਦੀ ਆਜ਼ਾਦੀ ਹੋਈ ਜਾਵੇ।